ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹਰ ਰੋਜ਼ ਮੇਰੇ ਕੋਲ ਭੈਣ ਭਰਾਵਾਂ ਦੇ 100 ਤੋਂ ਉੱਤੇ ਫੋਨ ਆਉਂਦੇ ਆ। ਆਹ ਸਬੂਤ ਦੇਖ ਲਓ। ਆਹ ਜਿਹੜੇ ਡਾਇਰੈਕਟ ਫੋਨ ਆਏ, ਉਹ ਅਲੱਗ ਹੈਗੇ ਆ, ਔਰ ਮੈਂ ਪੂਰੇ ਫੋਨ ਚੁੱਕ ਨਹੀਂ ਪਾਉਂਦਾ, ਉਹਦੇ ਵਾਸਤੇ ਮੈਂ ਖਿਮਾ ਦਾ ਜਾਚਕ ਹਾਂ। ਮੈਂ ਹੁਣ ਕੋਸ਼ਿਸ਼ ਕਰਾਂਗਾ ਜ਼ਿਆਦਾ ਤੋਂ ਜ਼ਿਆਦਾ ਭੈਣ ਭਰਾਵਾਂ ਦੇ ਫੋਨ ਲਵਾਂ। ਇਹ ਮੈਂ ਸਬੂਤ ਦਿਖਾ ਰਿਹਾ, ਕਿਉਂਕਿ ਮੈਂ ਕਦੀ ਵੀ ਕੋਈ ਵੀ ਜੋ ਗੱਲ ਕਰਦਾ ਨਾ, ਬਿਨਾਂ ਸਬੂਤ ਦੇ ਨਹੀਂ ਕਰਦਾ। ਚਾਹੇ ਗੁਰਬਾਣੀ ਦੀ ਗੱਲ ਹੋਵੇ, ਚਾਹੇ ਰੈਮਡੀ ਦੀ ਗੱਲ ਹੋਵੇ, ਚਾਹੇ ਤੁਹਾਡੀ ਜ਼ਿੰਦਗੀ ਬਦਲਣ ਦੀ ਗੱਲ ਹੋਵੇ, ਮੈਂ ਬਿਨਾਂ ਸਬੂਤ ਦੇ ਕੋਈ ਗੱਲ ਨਹੀਂ ਕਰਦਾ। ਜੋ ਵੀ ਮੈਂ ਤੁਹਾਨੂੰ ਉਪਾਏ ਜਾਂ ਕੁਝ ਵੀ ਦੱਸਦਾ ਵਾਂ ਨਾ, ਉਸ ਦਾ ਮੈਂ ਸਰਟੀਫਾਈਡ ਹੈਗਾ। ਐਵੇਂ ਹਵਾ ਦੇ ਵਿੱਚ ਜਾਂ ਝੂਠ ਮੈਂ ਗੱਲ ਨਹੀਂ ਕਰਦਾ। ਆਹ ਦੇਖੋ ਮੇਰਾ ਸਰਟੀਫਿਕੇਟ, ਇਹ ਰੈਮਡੀ ਦਾ ਹੈਗਾ। ਮੈਂ ਤੁਹਾਨੂੰ ਪੂਰੇ ਇੱਕ ਸਰਟੀਫਿਕੇਟ ਦਿਖਾਊਂਗਾ, ਇੱਥੇ ਪੂਰੀ ਦੀਵਾਰ ਤੇ ਲਗਾਊਂਗਾ, ਫਿਰ ਤੁਸੀਂ ਦੇਖਣਾ ਕਿ ਕਿੰਨੇ ਸਰਟੀਫਿਕੇਟਸ ਮੇਰੇ ਕੋਲ ਹੈਗੇ, ਕਿੰਨੀਆਂ ਡਿਗਰੀਆਂ ਹੈਗੀਆਂ। ਉਸ ਤੋਂ ਬਾਅਦ ਮੈਂ ਗੁਰਬਾਣੀ ਸ਼ੁਰੂ ਕੀਤਾ ਸੀ ਕਿ ਲੋਕਾਂ ਨੂੰ ਪਸੰਦ ਨਹੀਂ ਆਇਆ, ਕਿਉਂਕਿ ਸੱਚ ਲੋਕਾਂ ਨੂੰ ਪਸੰਦ ਨਹੀਂ ਆਉਂਦਾ। ਫਿਰ ਮੈਂ ਕਿਹਾ ਜਿਨ੍ਹਾਂ ਦੇ ਘਰ ਦੇ ਵਿੱਚ ਕਲੇਸ਼ ਹੋਏਗਾ, ਤਕਲੀਫਾਂ ਹੈਗੀਆਂ, ਪੈਸਾ ਨਹੀਂ ਹੈ। ਦੇਖੋ, ਪੈਸਾ ਸਭ ਕੁਝ ਨਹੀਂ ਹੈ, ਮਗਰ ਪੈਸਾ ਫਿਰ ਵੀ ਚਾਹੀਦਾ, ਉਸ ਤੋਂ ਬਿਨਾਂ ਰੋਟੀ ਨਹੀਂ ਮਿਲਦੀ। ਅਗਰ ਰੋਟੀ ਨਹੀਂ ਮਿਲੇਗੀ ਤੇ ਨਾਮ ਕਿੱਦਾਂ ਜਪੋਗੇ? ਔਰ ਮੈਂ ਦਾਅਵੇ ਨਾਲ ਕਹਿਣਾ ਵਾਂ ਕਿ 70 ਤੋਂ 80% ਲੋਕਾਂ ਦੇ ਘਰ ਕੁਛ ਨਾ ਕੁਛ ਪਰੇਸ਼ਾਨੀਆਂ ਹੈਗੀਆਂ। ਜਾਂ ਤੇ ਕਿਸੇ ਨੇ ਕਾਲਾ ਜਾਦੂ ਕੀਤਾ ਹੈ, ਜਾਂ ਕੋਈ ਸੜਕ ਤੇ ਉਹ ਕੋਈ ਟੂਣਾ ਕੀਤਾ, ਉਹ ਨਿਕਲ ਗਏ ਆ, ਜਾਂ ਕੋਈ ਉਹਨਾਂ ਜ਼ਮੀਨ ਦੇ ਵਿੱਚ ਪਹਿਲਾਂ ਕੋਈ ਚੀਜ਼ ਦੱਬੀ ਹੋਈ ਹੋਵੇ। ਜਿਸ ਤਰ੍ਹਾਂ ਕਿ ਪਹਿਲਾਂ ਜੰਗਲ ਹੁੰਦੇ ਸੀ, ਜਾਨਵਰ ਮਰਦਾ ਸੀ, ਕਿਤੇ ਵੀ ਦਬਾ ਦਿੰਦੇ ਸੀ, ਬੰਦੇ ਨੂੰ ਮਾਰ ਕੇ ਕਿਤੇ ਵੀ ਦਬਾ ਦਿੰਦੇ ਸੀਗੇ। ਉਹ ਹੋ ਸਕਦਾ ਕੋਈ ਉਹ ਜ਼ਮੀਨ ਦੇ ਵਿੱਚ ਉਹਦੀ ਤੁਹਾਡੇ ਤੇ ਬੁਰਾ ਇਫੈਕਟ ਪੈਂਦਾ ਹੋਵੇ। ਉਹਦੇ ਵਾਸਤੇ ਤੁਹਾਨੂੰ ਚਾਹੀਦਾ ਹੈਗਾ ਆ ਇਹਨੂੰ ਕਹਿੰਦੇ ਔਰਾ ਬੂਸਟਰ। ਜਦ ਤੱਕ ਸਾਡੇ ਜਿਸਮ ਦੇ ਔਰਾ ਹੈਗਾ ਨਾ, ਔਰਾ ਇਸ ਤਰ੍ਹਾਂ ਦਾ ਹੁੰਦਾ ਹੈ, ਜਦ ਤੱਕ ਸਾਡਾ ਔਰਾ ਮਜ਼ਬੂਤ ਹੈ ਤੇ ਸਾਡੇ ਤੇ ਕਿਸੇ ਚੀਜ਼ ਦਾ ਅਸਰ ਨਹੀਂ ਹੁੰਦਾ। ਅਗਰ ਹੁੰਦਾ ਵੀ ਹੈ ਤਾਂ ਮਾੜਾ ਜਿਹਾ ਹੁੰਦਾ ਹੈ। ਔਰ ਇਹ ਜਿਹੜਾ ਹੈਗਾ, ਇਹ ਤੁਹਾਡਾ 80% ਤੁਹਾਨੂੰ ਰਕਸ਼ਾ ਕਰਦਾ ਹੈ। ਇਹ ਕਹਿੰਦੇ 6 ਇਨ 1 ਬੂਸਟਰ।
ਜਿਹੜੀ ਜ਼ਮੀਨ 'ਚੋਂ ਕੋਈ ਰੇਜ਼ ਆ ਰਹੀ ਹੈ, ਉਹ 'ਤੇ ਪਰੇਸ਼ਾਨ ਹੋ ਰਹੇ ਹੋ, ਉਹਨੂੰ ਵੀ ਇਹ ਠੀਕ ਕਰਦਾ ਹੈ। ਨਜ਼ਰ ਦੋਸ਼ ਤੁਹਾਡੇ ਤੇ ਨਹੀਂ ਹੁੰਦਾ। ਕੋਈ ਤੁਹਾਡੇ ਤੇ ਛੋਟਾ ਮੋਟਾ ਮੰਤਰ ਕਰਦਾ, ਉਹਦਾ ਕੋਈ ਅਸਰ ਨਹੀਂ ਹੁੰਦਾ। ਅੱਜ ਜੀਓਪੈਥਿਕ ਹਰ ਪਾਸੇ ਹੋ ਰਿਹਾ। ਜ਼ਮੀਨ 'ਚੋਂ ਕੋਈ ਰੇਜ਼ ਨਿਕਲਦੀਆਂ। ਤੁਸੀਂ ਦੇਖਿਆ ਹੋਣਾ, ਜੇ ਸੜਕ ਤੇ ਗੱਡੀ ਚਲਾ ਰਹੇ ਹੋ ਜਾਂ ਸਕੂਟਰ ਮੋਟਰਸਾਈਕਲ ਜਾਂਦੇ ਹੋ ਜਾਂ ਵੈਸੇ ਬੱਸ ਵੀ ਜਾਂਦੇ, ਲਿਖਿਆ ਹੁੰਦਾ ਨਾ ਐਕਸੀਡੈਂਟ ਪ੍ਰੋਨ ਏਰੀਆ, ਉਹ ਇਹੀ ਚੀਜ਼ ਹੁੰਦੀ ਹੈ ਕਿ ਉੱਥੇ ਬੰਦੇ ਦਾ ਮਨ ਬਦਲ ਜਾਂਦਾ ਹੈਗਾ, ਕੋਈ ਨਾ ਕੋਈ ਟੱਕਰ ਮਾਰ ਦਿੰਦਾ ਜਾਂ ਕੁਛ ਕਰ ਦਿੰਦਾ। ਸਭ ਤੋਂ ਵੱਡੀ ਘਟਨਾ ਹੋਈ ਸੀ ਬੰਬੇ ਪੁਣੇ ਹਾਈਵੇ ਦੇ ਉੱਤੇ। ਉੱਥੇ ਕੋਈ ਜਗ੍ਹਾ ਸੀ, ਉੱਥੇ ਹਰ ਰੋਜ਼ ਐਕਸੀਡੈਂਟ ਹੁੰਦੇ ਸੀ। ਇੱਕ ਮਹੀਨੇ 200 ਬੰਦੇ ਦੀ ਡੈਥ ਹੋ ਗਈ ਔਰ 400-500 ਗੱਡੀਆਂ ਆਪਸ ਵਿੱਚ ਟਕਰਾ ਗਈਆਂ। ਫਿਰ ਸਾਡੇ DRDO ਵਾਲਿਆਂ ਨੇ ਇਹਦੇ ਉੱਤੇ ਫਿਰ ਰਿਸਰਚ ਕੀਤੀ, ਪਤਾ ਲੱਗਾ ਕਿ ਇੱਥੇ ਜੀਓਪੈਥਿਕ ਸਟ੍ਰੈਸ ਮੈਕਸਿਮਮ ਹੈਗਾ, ਬਹੁਤ ਹਾਈ ਉਹਦਾ ਐਂਪਲੀਟਿਊਡ ਹੈਗਾ। ਉਹ ਅੱਜ ਵੀ ਜਾ ਕੇ ਦੇਖੋ, ਉਹ ਰਸਤਾ ਬੰਦ ਕੀਤਾ ਹੋਇਆ, ਰਸਤਾ ਦੂਜਾ ਖੋਲ੍ਹਿਆ ਹੋਇਆ ਉਹਨਾਂ ਨੇ, ਦੇਖ ਸਕਦੇ ਹੋ। ਤੇ ਇਹ ਤੁਹਾਡੀ ਹਰ ਪਾਸਿਓਂ ਸੁਰੱਖਿਆ ਕਰਨ ਦੀ ਕੋਸ਼ਿਸ਼ ਕਰੇਗਾ। ਇਹ ਤੁਸੀਂ ਇੱਥੇ ਹੋਟਲ 'ਚ ਰੁਕੇ ਹੋ ਜਾਂ ਕਿਤੇ ਬਾਹਰ ਜਾ ਕੇ ਰੁਕੇ ਹੋ ਉਹਨਾਂ ਦੇ ਘਰ, ਹੁਣ ਤੁਸੀਂ ਬਾਹਰ ਜਾਂਦੇ ਹੋ, ਕਿਤੇ ਹੋਟਲ 'ਚ ਰੁਕਦੇ ਹੋ, ਉਹ ਉੱਥੇ ਜੀਓਪੈਥਿਕ ਸਟ੍ਰੈਸ ਹੋਵੇ ਜਾਂ ਕਿਤੇ ਐਸੇ ਰਿਸ਼ਤੇਦਾਰ ਘਰ ਬੈਠ, ਕਿਸੇ ਰਿਸ਼ਤੇਦਾਰ ਦੇ ਘਰ ਜਾਂਦੇ ਹੋ, ਕਿਤੇ ਹੋਰ ਜਾਂਦੇ ਹੋ, ਉੱਥੇ ਦੇਖਦੇ ਹੋ ਕਿ ਜੀਓਪੈਥਿਕ ਸਟ੍ਰੈਸ ਹੁੰਦਾ, ਤੁਹਾਨੂੰ ਜਿਸਮ ਕਮਜ਼ੋਰ ਹੋ ਜਾਂਦਾ ਹੈ, ਜਾਨ ਨਿਕਲ ਜਾਂਦੀ ਆ, ਥਕਾਵਟ ਰਹਿੰਦੀ ਹੈ, ਤੇ ਲੱਗਦਾ ਕਿਸੇ ਨੇ ਕੁੱਟਿਆ ਹੁੰਦਾ ਹੈ, ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਜਦ ਦੇਖੋ ਚਿੜਚਿੜਾਪਨ, ਇਹ ਵੀ ਜੀਓਪੈਥਿਕ ਦਾ ਅਸਰ ਹੈਗਾ। ਬਾਕੀ ਇਹਦੇ ਅਸਰ ਹੋਰ ਬਹੁਤ ਹੁੰਦੇ ਆ। ਇਹ ਉਹਦੇ ਵਿੱਚ ਵੀ ਰੱਖਿਆ ਕਰ ਸਕਦਾ ਹੈ, ਜਾਂ ਤਾਂ ਜਿਹੜਾ ਰੋਡ ਲਗਾਉਂਦੇ ਆ, ਔਰ ਇਹ ਜਿਹੜਾ ਹੈਗਾ, ਇਹ 2.5-3 ਫੁੱਟ ਦੇ ਵਿੱਚ ਇਹ ਤੁਹਾਨੂੰ ਉਹਦੀ ਰੱਖਿਆ ਕਰਦਾ ਹੈ। ਮੇਰੇ ਹਿਸਾਬ ਨਾਲ ਇਹ ਹਰ ਬੰਦੇ ਨੂੰ ਆਪਣੇ ਕੋਲ ਰੱਖਣਾ ਚਾਹੀਦਾ ਹੈ। ਜਿਹੜੇ ਹੁਣ ਮਾਰਕੀਟ 'ਚ ਮਿਲਦੇ ਪਏ ਆ, ਉਹਦੇ ਵਿੱਚ ਪੂਰਾ ਸਮਾਨ ਨਹੀਂ ਪਾਉਂਦੇ। ਇਹਦੇ ਵਿੱਚ ਕ੍ਰਿਸਟਲਸ, ਆਇਲ ਔਰ ਕੁਛ ਡਾਇਮੰਡ ਵਗੈਰਾ ਇਹਦੇ 'ਚ ਪਾਏ ਹੋਏ ਆ, ਜਿਹੜਾ ਕਿ ਸਾਨੂੰ ਹਰ ਬੁਰੀ ਨਜ਼ਰ, ਬੁਰੇ ਦੋਸ਼ ਤੋਂ ਬਚਾਉਂਦੇ ਆ। ਪੂਰੇ ਦਾ ਪੂਰਾ ਇਹ ਪਿੱਤਲ ਦਾ ਹੁੰਦਾ ਔਰ ਸੀਲ ਹੁੰਦਾ ਹੈ। ਔਰ ਇਹ ਮਹਿੰਗਾ ਹੈਗਾ। ਜਿਹਨੂੰ ਭਾਈ ਸਾਹਿਬ ਨੂੰ ਚਾਹੀਦਾ ਹੋਏਗਾ ਤੇ ਮੈਨੂੰ ਮੇਰੇ ਦੂਜੇ ਨੰਬਰ ਤੇ ਫੋਨ ਕਰਕੇ 8882602727 ਤੇ ਫੋਨ ਕਰਕੇ ਲੈ ਸਕਦਾ ਹੈ, ਕਿਉਂਕਿ ਮੈਂ ਇਹ ਹਮੇਸ਼ਾ ਆਪਣੇ ਨਾਲ ਇੱਕ ਰੱਖਦਾ। ਮੈਂ ਸਾਰੇ ਪਰਿਵਾਰ ਨੂੰ ਦਿੱਤਾ ਹੋਇਆ, ਸਾਰੇ ਪਰਿਵਾਰ ਆਪਣੇ ਨਾਲ ਇੱਕ ਇੱਕ ਰੱਖਦੇ ਆ। ਸਾਧ ਸੰਗਤ ਜੀ, ਤੁਸੀਂ ਖੂਬਸੂਰਤ ਵੀ ਹੋਵੋਗੇ ਔਰ ਨਾਲ ਹੀ ਤੁਹਾਡੇ ਗ੍ਰਹਿ ਠੀਕ ਹੋਣਗੇ, ਤੁਹਾਡੇ ਘਰ 'ਚ ਪਰੇਸ਼ਾਨੀਆਂ ਦੂਰ ਹੋਣਗੀਆਂ। ਜਦੋਂ ਇਸ਼ਨਾਨ ਕਰਦੇ ਹੋ ਨਾ, ਉਹ ਸਾਬਣ ਦੀ ਜਗ੍ਹਾ ਖੂਬਸੂਰਤੀ ਵੀ ਹੋਏਗੀ ਔਰ ਕਿਸਮਤ ਵੀ ਬਦਲੇਗੀ। ਜਲਦੀ ਸ਼ਾਦੀਆਂ ਵੀ ਹੋ ਜਾਣਗੀਆਂ, ਸ਼ਾਦੀ 'ਚ ਰੁਕਾਵਟ ਹੈਗੀ, ਉਹ ਵੀ ਦੂਰ ਹੋ ਜਾਏਗੀ। ਕਰਨਾ ਕੀ ਆ? ਮੁਲਤਾਨੀ ਮਿੱਟੀ, ਬੇਸਨ, ਹਲਦੀ ਔਰ ਹਲਕਾ ਜਿਹਾ ਨਮਕ। ਰਾਤ ਨੂੰ ਭਿਉਂ ਦਿਓ, ਸਵੇਰੇ ਨੂੰ ਮਲ ਕੇ ਆਪਣੇ ਮੂੰਹ ਤੇ ਪਹਿਲਾਂ ਪਾਣੀ ਪਾ ਲਓ, ਉਸ ਤੋਂ ਬਾਅਦ ਆਪਣੇ ਮੂੰਹ ਦੇ ਉੱਤੇ, ਜਿਸਮ ਦੇ ਉੱਤੇ ਮਲਣਾ ਮਲ ਲਓ। ਬੇਸ਼ੱਕ ਆਪਣੀ ਪ੍ਰਾਈਵੇਟ ਜਗ੍ਹਾ ਸਾਬਣ ਲਗਾਉਣਾ ਲਗਾ ਲਓ, ਉੱਤੇ ਲਗਾ ਲਓ, ਕੋਈ ਦਿੱਕਤ ਨਹੀਂ। ਬਾਕੀ ਹਰ ਜਗ੍ਹਾ ਇਹੀ ਲਗਾਓ। ਤੁਸੀਂ ਦੇਖਣਾ, ਇੱਕ ਤੇ ਖੂਬਸੂਰਤੀ ਹੋ ਜਾਏਗੀ। ਆ ਜਿੰਨੇ ਫਿਲਮ ਐਕਟਰ ਹੈਗੇ ਆ, ਇਹ ਕੋਈ ਸਾਬਣ ਨਹੀਂ ਲਗਾਉਂਦਾ, ਇਹੋ ਜਿਹੀ ਚੀਜ਼ਾਂ ਨਾਲ ਹੀ ਹੁੰਦੇ ਆ। ਸ਼ਨੀ ਦਾ ਪ੍ਰਭਾਵ ਵੀ ਘਟੇਗਾ ਔਰ ਨਾਲ ਹੀ ਤੁਹਾਡਾ ਜਿਹੜਾ ਗੁਰੂ ਹੈਗਾ ਉਹ ਮਜ਼ਬੂਤ ਹੋਏਗਾ, ਤੁਹਾਡੇ ਰੁਕੇ ਕੰਮ ਬਣਨ ਲੱਗ ਪੈਣਗੇ। ਵਿਆਹ ਨਹੀਂ ਹੋ ਰਿਹਾ, ਅਸੀਂ ਚੈੱਕ ਕਰਕੇ ਦੱਸਿਆ ਕਿ ਇਹਦਾ ਵਿਆਹ ਦਾ ਯੋਗ ਹੈ, ਮਗਰ ਵਿਆਹ ਨਹੀਂ ਹੋ ਰਿਹਾ। ਉਹਦੇ ਕਈ ਕਾਰਨ ਹੋ ਸਕਦੇ ਆ। ਉਹਨਾਂ ਦੇ ਇੱਕ ਕਾਰਨ ਹੁੰਦਾ ਹੈ ਕਿ ਤੁਹਾਡੇ ਨਾਲ ਕੋਈ ਸਪਿਰਿਟ ਤਾਂ ਨਹੀਂ ਆ, ਜਿਹਨੂੰ ਉੱਪਰਲੀ ਹਵਾ ਕਹਿੰਦੇ ਆ। ਤੁਹਾਡੇ ਘਰ ਦੇ ਵਿੱਚ ਤਾਂ ਉੱਪਰਲੀ ਹਵਾ ਨਹੀਂ ਹੈ। ਹੁਣ ਉਹਦੇ ਵਾਸਤੇ ਸਾਨੂੰ ਚੈੱਕ ਕਰਨਾ ਪੈਂਦਾ ਹੈ ਕਿ ਹਾਂ ਹੈ ਕਿ ਨਹੀਂ ਹੈ। ਉਹਦੇ ਬਾਅਦ ਵੀ ਸਭ ਕੁਝ ਓਕੇ ਹੋਣ ਦੇ ਬਾਅਦ ਵੀ ਫਿਰ ਰੁਕਾਵਟ ਆ ਰਹੀ ਹੈ। ਉਹਦੇ ਸਭ ਤੋਂ ਵਧੀਆ ਉਪਾਅ ਹੈਗਾ 1200 ਗ੍ਰਾਮ ਛੋਲਿਆਂ ਦੀ ਦਾਲ ਔਰ 200 ਗ੍ਰਾਮ ਜਾਂ 220 ਗ੍ਰਾਮ ਹਲਦੀ। ਵੀਰਵਾਰ ਨੂੰ ਜਾਂ ਤੇ ਜਿੱਥੇ ਲੰਗਰ ਬਣਦਾ ਗੁਰਦੁਆਰੇ ਉੱਥੇ ਦਿਓ, ਜਾਂ ਕਿਸੇ ਗਰੀਬ ਨੂੰ ਦਿਓ ਜਿਹੜਾ ਉਹਨੂੰ ਬਣਾਵੇ ਔਰ ਖੁਦ ਖਾਵੇ। ਇਹ ਨਹੀਂ ਹੈ ਕਿ ਤੁਸੀਂ ਵੇਚ ਦਿੱਤਾ ਉਹਨੂੰ, ਅੱਗੇ ਜਾ ਕੇ ਦੁਕਾਨ ਤੇ ਵੇਚ ਕੇ ਆ ਗਿਆ ਪੈਸੇ ਲੈ ਕੇ, ਉਹ ਨਹੀਂ ਕਰਨਾ। ਜਿਹੜਾ ਆਪ ਬਣਾ ਕੇ ਖਾਵੇ, ਫਿਰ ਤੁਹਾਨੂੰ ਉਹਦਾ ਫਲ ਮਿਲੇਗਾ। ਜਾਂ ਕਿਸੇ ਮੰਦਰ ਮਸਜਿਦ ਜਿੱਥੇ ਲੰਗਰ ਚੱਲਦਾ ਹੈਗਾ, ਤੁਸੀਂ ਉੱਥੇ ਦੇ ਸਕਦੇ ਹੋ। ਨੰਬਰ 2, ਕੇਸਰ ਔਰ ਹਲਦੀ, ਮਤਲਬ ਤਿੰਨ ਚਾਰ ਤੁਰੀਆਂ ਕੇਸਰ ਦੀ ਪਾ ਕੇ ਹਲਦੀ ਪਾ ਲਓ ਔਰ ਥੋੜ੍ਹਾ ਪਾਣੀ ਪਾ ਕੇ ਉਹਨੂੰ ਘੋਲ ਲਓ ਔਰ ਰੱਖ ਲਓ। ਔਰ ਆਪਣੇ ਅੰਗੂਠੇ ਦੇ ਨਾਲ ਜਾਂ ਇਸ ਉਂਗਲੀ ਦੇ ਨਾਲ ਲਓ, ਆਪਣੀ ਧੁੰਨੀ ਦੇ ਉੱਪਰ ਉਹਦੇ ਇੱਕ ਟਿੱਕਾ ਲਗਾ ਦਿਓ, ਦੂਜਾ ਟਿੱਕਾ ਆਪਣੇ ਇੱਥੇ ਮੱਥੇ ਤੇ ਲਗਾ ਲਓ ਇਸ ਜਗ੍ਹਾ।
ਬਹੁਤ ਜਲਦੀ ਵਿਆਹ ਦੇ ਜਿਹੜੇ ਯੋਗ ਹੈਗੇ, ਉਹ ਬਣਨ ਲੱਗ ਪੈਣਗੇ। ਇਸ ਤੋਂ ਪਹਿਲਾਂ ਤੁਸੀਂ ਮੈਨੂੰ ਸੰਪਰਕ ਕਰ ਸਕਦੇ, ਮੇਰਾ ਆ ਹੈਗਾ, ਮੈਸੇਜ ਕਰ ਸਕਦੇ ਇੱਥੇ, ਇਹ ਮੇਰਾ ਨਵਾਂ ਨੰਬਰ ਹੈਗਾ। ਤੁਸੀਂ ਇੱਥੇ ਮੇਰੀ ਬੁਕਿੰਗ ਲੈ ਸਕਦੇ ਹੋ ਕਿ ਵਿਆਹ ਨਹੀਂ ਹੋ ਰਿਹਾ, ਉਮਰ ਵੱਡੀ ਹੋ ਗਈ ਆ, ਕਿਤੇ ਇਹ ਤਾਂ ਨਹੀਂ ਤੁਹਾਡੇ ਉੱਤੇ ਕਿਸੇ ਨੇ ਬੰਧਨ ਦੋਸ਼ ਪਾਇਆ ਹੋਵੇ, ਤੁਹਾਡਾ ਵਿਆਹ ਬੰਨਿਆ ਹੋਵੇ, ਬੱਚੇ ਨਹੀਂ ਹੋ ਰਹੇ, ਕੋਖ ਬੰਦ ਹੁੰਦੇ ਆ। ਕਿਉਂਕਿ ਮੈਂ ਜੋ ਕੰਮ ਕਰਦਾ, ਸਾਇੰਟੀਫਿਕਲੀ ਕਰਦਾ ਵਾਂ। ਮੇਰਾ ਇਹ ਨਹੀਂ ਹੈਗਾ ਕਿ ਆਹ ਬੱਕਰੇ ਦੀਆਂ ਟੰਗਾਂ ਹੈਗੀਆਂ, ਉੱਥੇ ਜਾ ਕੇ ਦਬਾ ਆਓ, ਆਹ ਮੁਰਗੇ ਦੀ ਸਿਰੀ ਹੈਗੀ, ਉਹਨੂੰ ਉੱਥੇ ਜਾ ਕੇ ਸੁੱਟ ਆਓ, ਇਹਨੂੰ ਜੰਗਲ 'ਚ ਦਬਾ ਦਿਓ, ਇਹਨੂੰ ਕਬਰਿਸਤਾਨ 'ਚ ਦਬਾ ਦਿਓ, ਇਹਨੂੰ ਸ਼ਮਸ਼ਾਨ ਘਾਟ ਰੱਖ ਆਓ, ਉਹ ਮੈਂ ਨਹੀਂ ਕਰਦਾ। ਤਾਂ ਪਿਛਲੀ ਵਾਰ ਕਿਹਾ ਸੀ, ਮੇਰੇ ਕੋਲ ਇਸ ਤਰ੍ਹਾਂ ਦੇ ਸਪੈਸ਼ਲ ਆਇਲਸ ਹੈਗੇ ਆ, ਜਿਨ੍ਹਾਂ ਨਾਲ ਅਸੀਂ ਇਹ ਕੰਮ ਕਰਦੇ ਹਾਂ, ਉਹ 100% ਕੰਮ ਹੁੰਦਾ ਪਿਆ, ਬਲਕਿ ਕਿ 1000 ਟਾਈਮ ਪੱਕਾ ਕੰਮ ਹੁੰਦਾ ਹੈ ਔਰ 10 ਸਾਲ ਤੱਕ ਇਹਦੀ ਮੈਂ ਗਰੰਟੀ ਦਿੰਦਾ। ਅਗਰ ਮੈਂ ਤੁਹਾਡੇ ਤੇ ਜੋ ਵੀ ਨੈਗੇਟਿਵਿਟੀ ਹੈ ਜਾਂ ਬੰਧਨ ਦੋਸ਼ ਹੈ ਜਾਂ ਤੁਹਾਡੇ ਤੇ ਜੋ ਵੀ ਪਰੇਸ਼ਾਨੀ ਹੈ, ਉਹ ਮੈਂ ਦੂਰ ਕਰਤੀ ਹਾਂ ਨਾ, ਤੇ 10 ਸਾਲ ਦੀ ਗਰੰਟੀ ਦਿੰਦਾ। ਇਹ ਆਇਲਸ ਬੜੇ ਮਹਿੰਗੇ ਹੁੰਦੇ ਆ, ਪਰ 100% ਕੰਮ ਹੁੰਦਾ ਹੈ। ਤਾਂ ਸ਼ਾਇਦ ਪਿਛਲੀ ਵੀਡੀਓ ਮੈਂ ਦੱਸਿਆ ਸੀ ਕਿ ਇੱਕ ਭਾਈ ਸਾਹਿਬ ਆਏ ਸੀਗੇ, ਉਹਨਾਂ ਨੇ ਪਹਿਲਾਂ ਇਹ ਜਿਹੜੇ ਤਾਂਤਰਿਕ ਬੜਾ YouTube ਤੇ ਬੜਾ ਪੋਡਕਾਸਟ ਵਿੱਚ ਆਉਂਦਾ ਹੈ, 80,000 ਪਹਿਲਾਂ ਦਿੱਤਾ, ਦੋ ਵਾਰੀ 25-25 ਹਜ਼ਾਰ ਦਿੱਤਾ, ਉਹਦੇ ਭਰਾ ਦਾ ਕੁਛ ਨਹੀਂ ਹੋਇਆ, ਉਹ ਬਲਕਿ ਹੋਰ ਬਿਮਾਰ ਹੁੰਦਾ ਗਿਆ। ਮੇਰਾ ਵੀਡੀਓ ਕਿਸੇ ਨੇ ਭੇਜਿਆ ਉਹਨੂੰ, ਉਹਨੇ ਦੇਖ ਕੇ ਫਿਰ ਮੈਨੂੰ ਮਿਲਿਆ ਤੇ ਮੈਂ ਉਹਨੂੰ ਰੇਟ ਦੱਸਿਆ ਸਿਰਫ ਸਮਾਨ ਦਾ। ਅਗਲੇ ਦਿਨ ਦੇ ਗਿਆ। ਮੈਂ ਉਸੇ ਟਾਈਮ, ਹਾਲਾਂਕਿ ਮੈਂ ਉਸੇ ਦਿਨ ਹੀ ਕਰਤਾ ਸੀ ਉਹਦਾ ਕੰਮ। ਪੈਸੇ ਮੈਨੂੰ ਬੰਦੇ ਨੂੰ ਬਚਾਉਣ ਦੇ ਵਿੱਚ ਆ, ਪੈਸੇ 'ਚ ਮੇਰਾ ਜ਼ਿਆਦਾ ਇੰਟਰਸਟ ਨਹੀਂ ਹੈ। ਪੈਸੇ ਤੋਂ ਬਿਨਾਂ ਦੁਨੀਆ ਚੱਲਦੀ ਵੀ ਨਹੀਂ ਹੈ। ਇਸੇ ਲਈ ਮੈਂ ਆਪਣੀ ਫੀਸ ਸਭ ਤੋਂ ਘੱਟ ਰੱਖੀ ਹੋਈ ਹੈ। ਉਹਨਾਂ ਦਾ ਕੰਮ ਕੀਤਾ, ਉਸੇ ਟਾਈਮ ਮੈਂ ਕਰ ਦਿੱਤਾ ਔਰ ਅਗਲੇ ਦਿਨ ਪਤਾ ਲੱਗਾ ਸ਼ਾਮ ਨੂੰ ਕਿ ਦਵਾਈ ਲੱਗਣ ਲੱਗ ਪਈ ਹੈ। ਡਾਕਟਰ ਕਹਿੰਦਾ ਵੀ ਇਹ 'ਤੇ ਅਸਰ ਹੋਣ ਲੱਗ ਪਿਆ। ਪਹਿਲਾਂ 15 ਦਿਨ ਤੋਂ ਸਿਰ ਖੁਰਚਦੇ ਪਏ ਸੀ ਉਹ। ਔਰ ਅਗਲੇ ਹਫਤੇ ਉਹ ਬੰਦਾ ਘਰ ਚਲਾ ਜਾਏਗਾ ਬਿਲਕੁਲ ਠੀਕ ਹੋ ਕੇ। ਹੁਣ ਇਸ ਟਾਈਮ ਗੱਲ ਵੀ ਕਰਦਾ ਪਿਆ ਵਾ, ਉੱਠ ਕੇ ਬੈਠ ਵੀ ਜਾਂਦਾ ਹੈਗਾ ਔਰ ਉਹ ਕੋਸ਼ਿਸ਼ ਕਰਕੇ ਚਲਾਉਂਦੇ ਪਏ ਆ, ਹੁਣ ਚੱਲਿਆ ਕਰੇ। ਕਾਲਾ ਜਾਦੂ ਕੀਤਾ ਹੋਇਆ ਸੀ ਬਹੁਤ ਜ਼ਿਆਦਾ ਤਕੜਾ। ਵਾਹਿਗੁਰੂ ਨੇ ਮੇਰੇ ਤੇ ਕਿਰਪਾ ਕੀਤੀ ਤੇ ਮੈਂ ਉਹਦਾ ਕੰਮ ਕਰਤਾ। ਮੈਂ ਤੇ ਕਹਾਂਗਾ, ਇਹ ਜੋ ਮੈਂ ਕੰਮ ਕਰਦਾ, ਵਾਹਿਗੁਰੂ ਆਪ ਕਰਾਉਂਦਾ ਹੈਗਾ। ਕਰਨ ਕਰਾਵਨ ਆਪੇ ਆਪ, ਆਪਣੇ ਦੇ ਹੱਥ 'ਚ ਕੁਝ ਹੈ ਹੀ ਨਹੀਂ।
ਕੋਈ ਵੀ ਕੰਮ ਕਰਨ ਤੋਂ ਪਹਿਲਾਂ ਮੈਂ ਅਰਦਾਸ ਕਰਦਾ ਹੁੰਨਾ ਕਿ ਸੱਚੇ ਪਾਤਸ਼ਾਹ, ਮੈਂ ਤੇ ਕੁਛ ਕਰਨ ਦੇ ਕਾਬਿਲ ਨਹੀਂ ਹਾਂ, ਜੋ ਕਰਨਾ ਤੁਸੀਂ ਕਰਨਾ ਹੈ। ਔਰ ਉਹਦੀ ਫਿਰ ਕਿਰਪਾ ਮਿਲਦੀ ਹੈ ਔਰ ਮੈਂ ਹਰ ਪਾਸੇ ਸਕਸੈਸ ਹੁੰਦਾ ਵਾਂ। ਚਾਹੇ ਤੁਹਾਡੇ ਘਰਾਂ ਦੇ ਵਿੱਚ ਪਰੇਸ਼ਾਨੀਆਂ ਹੈਗੀਆਂ, ਕਲੇਸ਼ ਹੈਗਾ ਜਾਂ ਕੁਛ ਵੀ ਕਰਨਾ ਪੈਂਦਾ ਹੈ, ਉਹ ਮੈਂ ਸਟੀਕ ਦਿੰਦਾ ਵਾਂ। ਉਹਦੇ ਵਿੱਚ ਮੈਂ ਕੋਈ ਐਵੇਂ ਇੱਧਰਲੀ ਗੱਪਾਂ ਨਹੀਂ ਮਾਰਦਾ, ਕਿਉਂਕਿ ਮੈਂ ਦੁਬਾਰਾ ਦਿਖਾ ਦਿੰਦਾ, ਇਹ ਮੇਰਾ ਸਰਟੀਫਿਕੇਟ ਹੈਗਾ। ਕਿਹੜਾ? ਰੈਮਡੀ ਦਾ। ਹੁਣ ਇੱਕ ਲਾਲ ਕਿਤਾਬ ਦੀ ਰੈਮਡੀ ਦਾ ਤੁਹਾਨੂੰ ਸਰਟੀਫਿਕੇਟ ਦਿਖਾਊਂਗਾ, ਕਿਉਂਕਿ ਮੈਂ ਸਰਟੀਫਾਈਡ ਹੈਗਾ, ਮੈਂ ਫੁਕਰੀਆਂ ਨਹੀਂ ਮਾਰਦਾ। ਅੱਜ ਕੱਲ੍ਹ ਮੇਰੇ ਪਰਿਵਾਰ ਜਿਹੜਾ ਹੈਗਾ ਨਾ Hakikat wanee ਦਾ, ਉਹਨਾਂ ਨੇ ਵੀਡੀਓ ਦੇਖਣੇ ਬੰਦ ਕਰਤੇ, ਬਹੁਤ ਘੱਟ ਦੇਖਦੇ ਆ। ਵਾਹਿਗੁਰੂ ਦਾ ਸ਼ੁਕਰ ਹੈ ਕਿ ਉਹਨਾਂ ਦੇ ਘਰ 'ਚ ਸੁੱਖ ਸ਼ਾਂਤੀ ਆ ਗਈ ਆ। ਪਰ ਫਿਰ ਵੀ ਵੀਡੀਓ ਦੇਖਿਆ ਕਰੋ ਕਿ ਕੋਈ ਪਤਾ ਨਹੀਂ ਕਿਸ ਗਲੀ ਦੇ ਮੋੜ ਤੇ ਕੌਣ ਬੰਦਾ ਬੈਠਾ ਹੋਵੇ ਤੁਹਾਡੇ ਤੇ ਕੁਝ ਵੀ ਕਰਨ ਵਾਲਾ। ਜਿੱਦਾਂ ਹੋਲੀਆਂ ਦੇ ਕਿਸੇ ਵੀ ਕੋਨੇ ਦੇ ਜਾਂ ਕਿਸੇ ਵੀ ਗਲੀ ਦੇ ਨੁੱਕਰ ਤੇ ਬੈਠ ਕੇ ਗੁਬਾਰਾ ਮਾਰ ਦਿੰਦੇ ਆ ਨਾ, ਇਸ ਤਰ੍ਹਾਂ ਹੀ ਪਤਾ ਨਹੀਂ ਕਿਹੜੀ ਜਗ੍ਹਾ ਕੌਣ ਬੰਦਾ ਬੈਠਾ ਹੋਇਆ ਕਿ ਤੁਹਾਡੇ ਤੇ ਕੁਝ ਵੀ ਕਰ ਦੇਵੇ, ਤੁਹਾਡੀ ਤਰੱਕੀ ਦੇਖ ਕੇ ਤੁਹਾਡੇ ਤੇ ਕਰ ਦੇਵੇ, ਤੁਹਾਡੇ ਬੱਚੇ ਖੂਬਸੂਰਤ ਹੈ, ਬਾਹਰ ਚਲੇ ਗਏ ਆ, ਤੁਹਾਡੇ ਤੇ ਕਰ ਦੇਵੇ, ਬੱਚਿਆਂ ਤੇ ਕਰ ਦੇਵੇ। ਇੱਥੋਂ ਤੱਕ ਕਿ ਬੱਚਿਆਂ ਤੇ ਕਰ ਦਿੰਦੇ, ਬੱਚਿਆਂ ਦਾ ਬਾਹਰ ਜਾ ਕੇ ਕੰਮ ਨਹੀਂ ਮਿਲਦਾ, ਉਹਦਾ ਕੰਮ ਨਹੀਂ ਬਣਦਾ, ਬਣੇ ਬਣੇ ਕੰਮ ਰੁਕ ਜਾਂਦੇ ਆ। PR ਲਗਾਈ ਹੈ, ਉਹ ਹੁੰਦੀ ਨਹੀਂ ਪਈ। ਇੱਥੋਂ ਤੱਕ ਨੌਬਤ ਆਈ ਹੋਈ ਹੈ। ਪਤਾ ਨਹੀਂ ਲੋਕਾਂ ਨੂੰ ਸਾੜਾ ਕਾਹਦਾ ਹੈਗਾ, ਕਿਉਂ ਇਹ ਭੁੱਲ ਚੁੱਕੇ ਆ ਕਿ ਇੱਕ ਦਿਨ ਅਸੀਂ ਯਮਰਾਜ ਨੂੰ ਸ਼ਕਲ ਦਿਖਾਉਣੀ ਆ। ਔਰ ਯਮਰਾਜ ਰੱਬ ਦਾ ਦੂਤ ਹੈਗਾ, ਉਹਦਾ ਡਿਪਾਰਟਮੈਂਟ ਉਹੀ ਸੰਭਾਲਦਾ ਆ। ਰੱਬ ਸੱਚਾ, ਯਮਰਾਜ ਸੱਚਾ, ਉੱਤੇ ਸੱਚੋ ਹੀ ਸੱਚ ਉਹਨੇ ਨਿਬੇੜਨਾ ਹੈਗਾ। ਜੋ ਕੀਤਾ ਤੁਹਾਨੂੰ ਪਾਉਣਾ ਪਏਗਾ, ਜੋ ਤੁਸੀਂ ਕਰ ਰਹੇ ਹੋ ਤੁਹਾਨੂੰ ਭੁਗਤਣਾ ਪੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਵੀ ਦੂਜੇ ਕੋਲ ਜਾਏਗਾ, ਉਹਨਾਂ ਦਾ ਵੀ ਭਲਾ ਹੋਏਗਾ, ਤੁਹਾਡਾ ਵੀ ਭਲਾ ਹੋਏਗਾ। ਅਗਰ ਉਹਨਾਂ ਦਾ 100% ਭਲਾ ਹੋਏਗਾ ਤੇ 50% ਤੁਹਾਡਾ ਵੀ ਭਲਾ ਹੋਏਗਾ। ਕਰਕੇ ਦੇਖੋ।